ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰ ਰਹੇ ਹਾਂ ਮਾਲਵੇ ਦੇ ਸ਼ੌਂਕੀ ਜੱਟ PB 31 ਵਾਲੇ। ਫਿਲਹਾਲ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਾਪੂ ਜੀ ਖਾਤਰ ਲੈਣ ਗਏ ਸੀ ਈ ਬਾਈਕ, ਜੋ ਕਿ ਆਪਾਂ ਲੈਤੀ ਹੈ। ਆਪਣਾ ਬਾਈ ਹੈ ਜੱਗੀ ਰਾਮਪੁਰਾ ਮੂਨਕ ਦੇ ਨੇੜੇ। ਤੇ ਇਹ ਇਹਨਾਂ ਦਾ ਐਡਰੈਸ ਹੈਗਾ ਕਾਕੜਾ ਈ ਬਾਈਕ, ਰਾਮਪੁਰਾ ਗੁੱਜਰਾਂ, ਸੰਗਰੂਰ। ਨੰਬਰ ਆ ਬਾਈਆਂ ਦਾ 9417571400, 9417240447। ਤੇ ਇਹ ਬਾਈ ਸੇਲ ਪਰਚੇਜ ਦਾ ਕੰਮ ਕਰਦੇ ਨੇ, ਪੁਰਾਣੇ ਸਕੂਟਰੀਆਂ, ਈ ਬਾਈਕ ਦੀਆਂ ਸਕੂਟਰੀਆਂ ਆਪਣੀਆਂ ਬੈਟਰੀ ਵਾਲੀਆਂ ਦਾ। ਤੇ ਆਪਾਂ ਇਹਨਾਂ ਬਾਈਆਂ ਤੋਂ ਪਹਿਲਾਂ ਵੀ ਦੋ ਤਿੰਨ ਸਕੂਟਰੀਆਂ ਲੈ ਗਏ ਆ, ਤੇ ਅੱਜ ਆਪਾਂ ਫੇਰ ਇਹਨਾਂ ਤੋਂ ਬਾਪੂ ਜੀ ਖਾਤਰ ਲੈਣ ਆਏ ਸੀਗੇ ਇੱਕ ਸਕੂਟਰ, ਜੋ ਕਿ ਆਪਾਂ ਇਹਨਾਂ ਤੋਂ ਪਰਚੇਜ ਕਰਿਆ ਹੈਗਾ ਬਾਈਆਂ ਤੋਂ। ਉਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸਕੂਟਰ। ਉਹ ਵਾਲਾ ਸਕੂਟਰ ਆਪਾਂ ਨੇ ਬਾਈਆਂ ਤੋਂ ਲੈਤਾ ਅੱਜ। ਬਾਈ ਜੱਗੀ, ਮੂੰਹ ਕਰੀ ਉਰਾਂ ਮਾੜਾ ਜਿਹਾ। ਇਹ ਬਾਈ ਹੈ ਜੱਗੀ, ਇਹ ਕੰਮ ਕਰਦੇ ਨੇਗੇ। ਪਿੰਡ ਆ ਇਹਨਾਂ ਦਾ ਰਾਮਪੁਰਾ ਗੁੱਜਰਾਂ, ਮੂਨਕ ਦੇ ਨੇੜੇ, ਟੋਹਾਣਾ ਰੋਡ ਤੇ। ਬਾਈ ਜੱਗੀ, ਐਡਰੈਸ ਅਤੇ ਮੋਬਾਈਲ ਨੰਬਰ ਆਪਣਾ ਤੂੰ ਇੱਕ ਵਾਰ ਆਪ ਦੱਸੀ।
ਬਾਈ, ਪਿੰਡ ਰਾਮਪੁਰਾ ਗੁੱਜਰਾਂ, ਡਿਸਟ੍ਰਿਕਟ ਸੰਗਰੂਰ, ਤਹਿਸੀਲ ਮੂਣਕ, ਨਜ਼ਦੀਕ ਟੋਹਾਣਾ ਬਾਰਡਰ, ਹਰਿਆਣਾ। ਇਹ ਮੇਰਾ ਪਿੰਡ ਹੈ ਪੰਜਾਬ ਦਾ ਰਾਮਪੁਰਾ ਗੁੱਜਰਾਂ, 9417571400। ਬਾਕੀ ਸਾਰਿਆਂ ਦੇ ਪਿੱਛੇ ਟੈਗ ਆਪਣਾ ਲੱਗਿਆ ਹੁੰਦਾ ਸਕੂਟਰਾਂ ਦੇ। ਇੱਧਰ ਨੂੰ ਹੋ ਜਾ ਥੋੜੀ ਸਾਈਡ ਤੇ ਮਾੜਾ ਜਿਹਾ। ਤੇ ਬਸ ਇਹੀ ਗੱਲਬਾਤ ਹੈ, ਇਸ ਤੋਂ ਬਾਅਦ ਕੁਛ ਹੈ ਨਹੀਂ ਆਪਣੇ ਕੋਲੇ।
ਬਾਕੀ ਆਪਾਂ ਪੁਰਾਣੇ ਸਕੂਟਰ ਬਗੈਰ ਈ ਬਾਈਕ ਖਰੀਦ ਵੀ ਲੈਂਦੇ ਇਹ?
ਹਾਂ, ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ ਵੀਰੇ।
ਓਨਲੀ ਔਨ ਈ ਬਾਈਕ ਦਾ ਹੀ ਕੰਮ ਹੈ, ਪੈਟਰੋਲ ਵਾਲੇ ਦਾ ਕੰਮ ਹੈ ਆਪਣੇ ਕੋਲ। ਕਈ ਬਾਈਆਂ ਦੇ ਫੋਨ ਆਈ ਜਾਂਦੇ ਬਈ ਪੈਟਰੋਲ ਵਾਲਾ ਕੱਟ ਲਓਗੇ, ਪੈਟਰੋਲ ਵਾਲਾ ਨਹੀਂ, ਤਾਂ ਇਲੈਕਟ੍ਰਿਕ ਦਾ ਹੀ ਕੰਮ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ। ਲਓ ਬਾਈ ਨੂੰ ਜੇ ਕਿਸੇ ਮੇਰੇ ਭੈਣ ਭਰਾ ਨੇ ਲੈਣਾ ਹੈਗਾ ਕੋਈ ਸਕੂਟਰੀ, ਬਾਈਕ, ਸਕੂਟਰੀ ਵਗੈਰਾ ਲੈਣੀ ਹੈ, ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ।
ਬਿਲਕੁਲ।
ਤੇ ਬਾਕੀ ਆਪਾਂ ਨੰਬਰ ਇਹਨਾਂ ਦਾ ਵੈਸੇ ਵੀ ਸ਼ੋਅ ਕਰ ਦਿਆਂਗੇ ਵੀਡੀਓ ਦੇ ਉੱਪਰ।
ਲਓ ਸ਼੍ਰੀਮਾਨ ਜੀ, ਇਹ ਆਪਣਾ ਫੁੱਲ ਐਡਰੈਸ ਹੈ ਵੀਰ ਜੀ। ਇਸ ਤੋਂ ਬਾਅਦ ਆਪਾਂ ਸਨੈਪ ਵੀ ਲਵਾਂਗੇ।
ਠੀਕ ਹੈ ਵੀਰੇ, ਕੋਈ ਗੱਲ ਨਹੀਂ। ਲਓ ਸਨੈਪ ਲੈ ਲਓ ਵੀਰੇ ਸਨੈਪ।
ਲੈ ਬੇਟਾ।